ਹਾਂ ਵੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਅੰਧ ਵਿਸ਼ਵਾਸ ਦੀ। ਜੋ ਅੰਧ ਵਿਸ਼ਵਾਸ ਸਾਡੇ 'ਚ ਫੈਲਾਇਆ ਜਾ ਰਿਹਾ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਇਹ ਅੰਧ ਵਿਸ਼ਵਾਸ, ਇਹਦੀ ਸ਼ੁਰੂਆਤ ਕਿੱਥੋਂ ਹੋਈ, ਕੌਣ ਲੋਕ ਨੇ ਇਹ ਜਿਹੜੇ ਸਾਡੇ 'ਚ ਅੰਧ ਵਿਸ਼ਵਾਸ ਫੈਲਾ ਰਹੇ ਨੇ। ਇਹ ਜ਼ਿਆਦੇ ਕਰਕੇ, ਜ਼ਿਆਦੇ ਤਾਂ ਇਹ ਸਾਡੇ ਜ਼ਿਮੀਂਦਾਰ ਭਾਈਚਾਰੇ ਦੇ ਵਿੱਚ ਬਹੁਤ ਇਹ ਅੰਧ ਵਿਸ਼ਵਾਸ ਫੈਲਿਆ ਹੋਇਆ, ਕਿਉਂਕਿ ਹੁਣ ਇਹੋ ਜਿਹਾ ਜ਼ਮਾਨਾ ਗਾ, ਜਿਹਦੇ ਮਰਜ਼ੀ ਖੇਤ ਵਗ ਜਾਓ, ਜਿਹਦੇ ਮਰਜ਼ੀ ਖੇਤ ਦੇਖ ਲਓ, ਹਰੇਕ ਦੇ ਖੇਤ ਦੇ ਵਿੱਚ ਮੱਟੀ ਲੱਗੀ ਵੀ ਆ। ਇਹ ਕਾਰਨ ਕੀ ਆ? ਇਹ ਮੱਟੀਆਂ ਕਿਉਂ ਲੱਗਦੀਆਂ ਨੇ? ਕੌਣ ਲੋਕ ਇਹ ਮੱਟੀਆਂ ਲਵਾਉਂਦੇ ਨੇ? ਇਹ ਭਰਾਵੋ ਗੱਲ ਸਮਝਣ ਦੀ ਲੋੜ ਆ ਵੀ ਇਹ ਆਪਣੇ ਪਿੰਡਾਂ ਦੀ ਵੀ ਕਹਾਣੀ ਆ। ਆਪਣੇ ਪਿੰਡਾਂ ਦੇ ਵਿੱਚ ਸਾਡੀਆਂ ਅਨਪੜ੍ਹ ਬੀਬੀਆਂ, ਅਨਪੜ੍ਹ ਭਰਾ ਸਾਡੇ ਜਿਹੜੇ ਹੈਗੇ ਆ ਵਿਚਾਰੇ, ਜਿਨ੍ਹਾਂ ਨੂੰ ਨਹੀਂ ਵੀ ਇਸ ਚੀਜ਼ ਬਾਰੇ ਪਤਾ, ਉਹ ਕਿਸੇ ਦੇ ਘਰੇ ਚਾਰ ਪਸ਼ੂ ਰੱਖਿਆ ਦੁੱਧ ਵਾਲੇ, ਤਾਂ ਜੇ ਦੁੱਧ ਨਾ, ਮੱਝ ਨਾ ਇੱਕ ਦਿਨ ਮਿਲੂਗੀ, ਤਾਂ ਬੁੜੀਆਂ ਕੀ ਕਰਨਗੀਆਂ? 10 ਰੁਪਈਏ ਚੁਹਾਉਣਗੀਆਂ, ਚਲੋ ਭਾਈ ਪੁੱਛਣਗੀਆਂ ਗੁਆਂਢੀਆਂ ਨੂੰ, ਭੈਣੇ ਸਾਡੀ ਅੱਜ ਮੱਝ ਨਹੀਂ ਮਿਲੀ। ਉਹ ਕਹਿੰਦੀਆਂ, ਭੈਣੇ ਤੂੰ 10 ਰੁਪਈਏ ਚੁਹਾ ਲਾ, ਗਾਹਾਂ ਵਾਲੇ ਪਿੰਡ ਆ, ਨਾਲ ਦੇ ਪਿੰਡ ਇੱਕ ਬਾਬਾ ਆਪਣੇ, ਆਪਾਂ ਉਹਦੇ ਕੋਲੇ ਚੱਲਦੇ ਹਾਂ, ਉਹਨੂੰ ਪੁੱਛ ਕੇ ਆਉਣੇ ਆ। ਉਹਦੇ ਕੋਲੇ ਜਾਂਦੇ ਆ, ਗਾਹਾਂ ਉਹ ਸਿਰ ਜਿਹਾ ਮਾਰ ਕੇ ਕਹਿੰਦਾ, ਭਾਈ ਉਹ ਮਾਈ ਖੜ੍ਹੀ ਹੋ ਜਾਏ ਜਿਨ੍ਹਾਂ ਦੀ ਕੱਲ੍ਹ ਮੱਝ ਨਹੀਂ ਮਿਲੀ। ਉਹ ਬੁੜੀ ਖੜ੍ਹੀ ਹੋ ਕੇ ਕਹਿੰਦੀ ਆ, ਬਾਬਾ ਜੀ ਸਾਡੀ ਨਹੀਂ ਮਿਲੀ। ਭਾਈ ਆਹ ਤੁਹਾਡਾ ਕੌਣ ਆ? ਵੱਡ ਵਡੇਰਾ ਖੜ੍ਹਾ ਭਾਈ ਤੁਹਾਡਾ, ਇਹਦੀ ਹੈ। ਇਹ ਕਹਿੰਦਾ ਵੀ ਮੈਨੂੰ ਕੁਛ ਦਿੰਦੇ ਨਹੀਂ, ਇਹ ਮੇਰਾ ਹੱਕ ਖਾਈ ਜਾਂਦੇ ਆ। ਕੀ ਗੱਲ ਭਾਈ, ਤੁਸੀਂ ਇਹਦਾ ਕੁਛ ਦਿੰਦੇ ਨਹੀਂ? ਬਾਬਾ ਜੀ ਨਹੀਂ। ਇਹਦਾ ਭਾਈ ਕਹਿੰਦਾ ਵੀ ਮੇਰੀ ਖੇਤ 'ਚ ਮੱਟੀ ਲਾਓ, ਮੈਂ ਫੇਰ ਇਹਨਾਂ ਦੇ ਪਸ਼ੂ ਮਿਲਣ ਦੇਊਂਗਾ। ਭਰਾਵੋ, ਇਹ ਕੋਈ ਐਡੀ ਗੱਲ ਨਹੀਂ ਹੁੰਦੀ। ਇਹਨਾਂ ਲੋਕਾਂ ਦੇ ਮਗਰ ਲੱਗ ਕੇ ਅੰਧ ਵਿਸ਼ਵਾਸ 'ਚ ਨਾ ਪਵੋ। ਗੁਰਬਾਣੀ ਕਹਿੰਦੀ ਆ ਵੀ ਭੂਤ ਪ੍ਰੇਤ ਹੁੰਦੇ ਨੇ, ਪਰ ਉਹ ਇਹ ਵੀ ਗੱਲ ਕਹਿੰਦੀ ਆ ਵੀ ਜਿੱਥੇ ਗੁਰਬਾਣੀ ਪੜ੍ਹੀ ਜਾਂਦੀ ਆ, ਜਿਹੜੇ ਘਰਾਂ ਦੇ ਵਿੱਚ ਸਿਮਰਨ ਕਰਿਆ ਜਾਂਦਾ, ਪਾਠ ਪੂਜਾ ਹੁੰਦੀ ਆ, ਉਹ ਘਰਾਂ ਦੇ ਵਿੱਚ ਤਾਂ ਪਹਿਲੀ ਗੱਲ ਭੂਤ ਪ੍ਰੇਤ ਵੜਦੇ ਨਹੀਂ, ਦੂਰ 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 ਰਹਿੰਦੇ ਨੇ। ਤੇ ਰਹੀ ਗੱਲ ਆ ਵੱਡ ਵਡੇਰਿਆਂ ਦੀ, ਠੀਕ ਆ, ਆਪਾਂ ਇਹਨਾਂ ਦਾ ਹੱਕ ਖਾਂਦੇ ਆ, ਪਰ ਭਰਾਵੋ ਹੱਕ ਨਾ ਤਾਂ ਕੋਈ ਨਾਲ ਲੈ ਕੇ ਆਇਆ ਆਪਣੀ ਜਾਇਦਾਦ ਤੇ ਨਾ ਕੋਈ ਨਾਲ ਲੈ ਕੇ ਜਾਊਗਾ। ਗਾਹਾਂ ਉਹਨਾਂ ਨੂੰ ਵੀ ਉਹ ਕੋਈ ਉਹਨਾਂ ਨੂੰ ਵੀ।